Nabha ਨੇੜਲੇ ਪਿੰਡ ਸਕੋਹਾ ਵਿਖੇ ਦੋ ਕਿਸਾਨਾਂ ਦੇ ਖੇਤਾਂ ਵਿੱਚ ਅੱਜ ਦੁਪਹਿਰ ਸਮੇਂ ਅੱਗ ਲੱਗ ਜਾਣ ਕਾਰਨ ਕਰੀਬ 4 ਏਕੜ ਫਸਲ ਸੜ ਕੇ ਸੁਆਹ ਹੋ ਗਈ। ਕਿਸਾਨਾਂ ਵੱਲੋਂ ਬੜੀ ਜਹਿਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਪਰ ਜਦੋਂ ਤੱਕ ਦਮਕਲ ਵਿਭਾਗ ਦੀ ਗੱਡੀ ਮੌਕੇ ਤੇ ਪਹੁੰਚੀ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ।
ਆਹ ਕਪੈਨ ਵੱਢ ਰਹੀ ਸੀ ਜੀ। ਹਾਂ ਜੀ, ਕਪੈਨ ਦੇ ਵਿੱਚੋਂ ਅੱਗ ਬਣ ਕੇ ਨਾ
ਕਿੰਨੀ ਫਸਲ ਹੈ ਜੀ ਖੜੀ ਜਿਹੜੀ ਨੂੰ?
ਇਹ 2.5-3 ਕਿੱਲੇ ਮੱਚ ਗਏ ਜੀ।
4 ਏਕੜ ਹੈ ਜੀ, 4 ਏਕੜ ਹੈ ਜੀ।
ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਸਾਨੂੰ ਮੁਆਵਜ਼ਾ ਦੇਵੇ ਜੀ, ਤਾਂ ਹੀ ਬਚਾਂਗੇ ਜੀ।
ਕਾਰਨ ਕੀ ਹੋਇਆ ਅੱਗ ਲੱਗਣ ਦਾ?
ਆ ਬਸ ਕਪੈਨ ਚੱਲ ਰਹੀ ਸੀ ਜੀ, ਕਪੈਨ ਦੇ ਵਿੱਚੋਂ ਪਤਾ ਨਹੀਂ ਕੀ ਬਣਿਆ ਕੀ ਨਹੀਂ।
ਕੁਛ ਨਹੀਂ ਜੀ।
ਕੋਈ ਲਾਈਟ ਦਾ ਤਾਂ ਨਹੀਂ ਕੋਈ?
ਨਾ ਜੀ, ਕੋਈ ਲਾਈਟ
ਨਹੀਂ ਜੀ, ਲਾਈਟ ਸਾਡੇ ਬੰਦ ਹੁੰਦੀ ਹੈ। 4 ਏਕੜ ਨੁਕਸਾਨ ਹੋਇਆ ਜੀ। ਅੱਛਾ, ਕਪੈਨ ਚੱਲਦੀ ਤੀ ਜੀ, ਲਾਈਟ ਬਿਲਕੁਲ ਨਹੀਂ ਹੈਗੀ। ਲਾਈਟ ਸਾਡੇ ਬੰਦ ਹੁੰਦੀ ਹੈ, ਸ਼ਾਮ ਨੂੰ ਆਊਗੀ। ਇਹ ਕਪੈਨ ਪਤਾ ਨਹੀਂ ਵਿੱਚ ਕੀ ਹੋਇਆ ਕੀ ਨਹੀਂ, ਕਪੈਨ ਤੋਂ ਅੱਗ ਲੱਗੀ। ਇਹ 4 ਏਕੜ ਮੱਚ ਗਿਆ ਜੀ। ਹਾਂਜੀ।
ਸਰਕਾਰ ਤੋਂ ਕੀ?
ਸਰਕਾਰ ਮੁਆਵਜ਼ਾ ਦੇਵੇ ਜੀ ਸਾਨੂੰ 4 ਏਕੜ ਦਾ।
ਤਾਂ ਹੀ ਬਚੂ ਜੀ।
ਤਾਂ ਜ਼ਿਮੀਂਦਾਰ ਤਾਂ ਪਹਿਲਾਂ ਹੀ ਡਾਊਨ ਹੈ ਜੀ।